ਬਾਈ, ਅੱਜ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਨਾ, ਇਹ ਪੰਜਾਬ ਦੇ ਸਭ ਤੋਂ ਵੱਡੇ ਇਕੱਠ ਦੀ ਗੱਲ ਕਰਨ ਜਾ ਰਿਹਾ। ਇਹ ਭਾਈ ਕੀ ਡਰੌਲੀ ਆ। ਇੱਥੇ ਹਰ ਸਾਲ ਸਮਾਗਮ ਹੁੰਦਾ, ਜਿਹਦੇ ਵਿੱਚ ਹਰ ਸਾਲ ਕਰੋੜਾਂ ਦੇ ਹਿਸਾਬ ਨਾਲ ਸੰਗਤ ਆਉਂਦੀ ਆ। ਅਸੀਂ ਇੱਥੇ ਪ੍ਰੋਗਰਾਮ ਕਾਫੀ ਸਾਲਾਂ ਤੋਂ ਲਾਉਂਦੇ ਆਉਂਦੇ ਆ ਤੇ ਮੈਂ ਇਸ ਵਾਰ ਵੀਡੀਓ ਬਣਾਈ ਸੀ, ਮੈਂ ਕਿਹਾ ਚੱਲ ਦੇਖਾਂ ਇਕੱਠ ਕਿੰਨਾ ਕੁ ਹੁੰਦਾ। ਪਰ ਇੱਥੇ ਇਕੱਠ ਦੀ ਕੋਈ ਗਿਣਤੀ ਨਹੀਂ, ਕਿਉਂਕਿ ਕਰੋੜਾਂ ਦੇ ਹਿਸਾਬ ਨਾਲ ਇਕੱਠ ਸੀਗਾ ਤੇ ਸਾਡਾ ਬੁਰਾ ਹਾਲ ਹੋ ਗਿਆ ਸੀ ਕੰਮ ਕਰਦਿਆਂ ਦਾ। ਤੇ ਇੱਕ ਪਾਸੇ ਤਾਂ ਵੀਡੀਓ ਬਣਾ ਰਹੇ ਸੀ, ਇੱਕ ਪਾਸੇ ਆਪਣੇ ਆਪ ਤੇ ਵੀ ਹਾਸਾ ਜਾ ਰਿਹਾ ਸੀ ਵੀ ਯਾਰ ਇੰਨਾ ਇਕੱਠ, ਬੁਰਾ ਹਾਲ ਹੋ ਗਿਆ ਸੀ ਸਾਡਾ। ਤੁਸੀਂ ਦੇਖ ਸਕਦੇ ਹੋ ਨਾ ਵੀ ਕਰੋੜਾਂ ਦੇ ਹਿਸਾਬ ਨਾਲ ਇਕੱਠ ਸੀਗਾ ਇੱਥੇ। ਤੇ ਜਿੱਥੇ ਤੱਕ ਵੀ ਕੈਮਰਾ ਜ਼ੂਮ ਹੁੰਦਾ ਨਾ, ਉੱਥੇ ਤੱਕ ਇਕੱਠ ਹੀ ਇਕੱਠ ਦਿੰਦਾ। ਤੇ ਜਿੰਨੇ ਲੋਕ ਇੱਥੇ ਪੰਡਾਲ ਦੇ ਵਿੱਚ ਬੈਠੇ ਆ ਨਾ, ਇਦੋਂ ਅੱਧੇ ਲੋਕ ਲੰਗਰ ਹਾਲ ਦੇ ਵਿੱਚ ਸੀ। ਅਸੀਂ ਉਧਰ ਸਮਾਗਮ ਚੱਲਦਾ ਸੀ, ਅਸੀਂ ਮੈਟ ਲਾਉਂਦੇ ਸੀਗੇ ਇੱਧਰ, ਕਿਉਂਕਿ ਜਦੋਂ ਸਮਾਗਮ ਚੱਲਦਾ ਹੋਵੇ ਕੰਮ ਕਰਨਾ ਪੈਂਦਾ ਨਾ ਨਾਲ ਦੀ ਨਾਲ। ਤੁਸੀਂ ਦੇਖ ਸਕਦੇ ਹੋ ਇਕੱਠ ਬੜਾ ਸੀਗਾ ਯਾਰ, ਸਮਝ ਨਹੀਂ ਆਉਂਦੀ ਵੀ ਇੰਨੇ ਲੋਕ ਆਉਂਦੇ ਕਿੱਥੋਂ ਆ, ਕਿੱਥੋਂ ਨਹੀਂ, ਹੈ ਨਾ। ਇਕੱਠ ਦੁਨੀਆ ਦਾ ਮੰਨਿਆ ਪਰਮੰਨਿਆ ਇਕੱਠ ਸੀਗਾ, ਜਿੱਥੇ ਤਕਰੀਬਨ 300 ਦੇ ਹਿਸਾਬ ਦੇ ਨਾਲ ਬੱਸ ਆਈ ਸੀ, ਬੱਸ ਭਰ ਕੇ, ਜਿਹੜੀ ਆਪਣੀ ਆਮ ਬੱਸ ਹੁੰਦੀ ਹੈ। ਸਾਰੇ ਪਾਸੇ ਆਹ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਨਾ ਸਾਈਡ, ਇਹ ਲੰਗਰ ਹਾਲ ਆ। ਇੱਧਰ ਦੇਖ ਲਓ, ਓਨੇ ਹੀ ਲੰਗਰ ਹਾਲ ਦੇ ਵਿੱਚ ਆ, ਇੱਧਰ ਸਾਹਮਣੇ ਪੰਡਾਲ ਆ, ਓਨੇ ਹੀ ਪੰਡਾਲ ਦੇ ਵਿੱਚ ਆ। ਇੱਥੇ ਕਰੋੜਾਂ ਦੇ ਹਿਸਾਬ ਨਾਲ ਇਕੱਠ ਹੁੰਦਾ। ਇੱਥੇ ਜਿਹੜਾ ਲੰਗਰ ਬਣਦਾ ਨਾ, ਉਹ ਵੀ ਕਰੋੜਾਂ ਦੇ ਹਿਸਾਬ ਨਾਲ ਹੀ ਬਣਦਾ। ਕੋਈ ਅੰਦਾਜ਼ਾ।